ਵਿਸਾਖੀ 'ਤੇ ਅਸੀਂ ਨਹਾਉਣ ਗਏ ਸੀ ਸੱਤ ਜਣੇ ਜੀ।
ਹੂੰ।
ਅਚਾਨਕ ਮੁੰਡੇ ਦਾ ਪੈਰ ਪੈ ਗਿਆ ਇੱਕ ਦਾ, ਹਰਸ਼ਦੀਪ ਦਾ, ਅਤੇ ਉਹਨੂੰ ਬਚਾਉਣ ਲਈ ਗਿਆ ਗੁਰਪ੍ਰੀਤ। ਅਚਾਨਕ ਸਾਰੇ ਬਚਾਉਣ ਚੱਲ ਗਏ ਉਹਨੂੰ ਤਾਂ ਸਾਰੇ ਉੱਥੇ ਪਾਣੀ 'ਚ ਹੀ ਡੁੱਬ ਗਏ।
ਪਹਿਲਾਂ ਸਾਰੇ ਦਾ ਕੋਲ ਸੀ?
ਪਹਿਲਾਂ ਅਰਸ਼ ਗਿਆ ਜੀ।
ਠੀਕ।
ਅਰਸ਼ ਦਾ ਮਾੜਾ ਪੈਰ ਫਿਸਲ ਗਿਆ ਉੱਥੋਂ ਅਤੇ ਟੋਏ 'ਚ ਪੈ ਗਿਆ ਸੀ ਉੱਥੇ, ਟੋਇਆ ਸੀ ਉੱਥੇ।
ਹੂੰ।
ਹਾਂਜੀ। ਫਿਰ ਗੁਰਪ੍ਰੀਤ ਔਰ ਗੁਰਪ੍ਰੀਤ ਗਿਆ ਉਹਨੂੰ ਬਚਾਉਣ ਲਈ ਅਤੇ ਫਿਰ ਉਹਨੂੰ ਬਚਾਉਣ ਲਈ ਗਿਆ ਵਿਸ਼ਾਲ, ਵਿਸ਼ਾਲ ਵੀ ਗਿਆ ਸੀ ਮਗਰ ਉਹਦੇ ਅਤੇ ਉਹਦੇ ਬਾਅਦ ਦੂਜਾ ਗਿਆ ਜਸਪਾਲ।
ਉਸ ਤੋਂ ਬਾਅਦ? ਹੂੰ।
ਚਾਰੇ ਜਾਣੇ ਸੀ, ਇਹ ਚਾਰੇ ਜਾਣੇ ਉੱਥੇ ਡੁੱਬ ਗਏ।
ਇਹਨਾਂ ਦੇ ਵਿੱਚੋਂ ਕਿੰਨੇ ਜਣੇ ਦੀ?
ਦੋ ਜਾਣੇ ਜਸਪਾਲ ਦੀ ਅਤੇ ਦੂਜੀ ਦੀ ਮਿਲ ਗਈ, ਅਰਸ਼ ਦੀ ਮਿਲ ਗਈ ਆ।
ਠੀਕ ਹੈ।
ਹਾਂਜੀ, ਦੋ ਦੀ ਡੈਥ ਨਹੀਂ ਦੋ।
ਤੁਸੀਂ ਕੋਸ਼ਿਸ਼ ਕੀਤੀ ਬਚਾਉਣ ਦੀ ਤੁਸੀਂ?
ਹਾਂਜੀ, ਅਸੀਂ ਕੋਸ਼ਿਸ਼ ਕੀਤੀ ਅਸੀਂ, ਪਰ ਬਚੇ ਨਹੀਂ ਪਰ ਸਾਡੇ ਕੋਲ।
ਹਾਂ, ਫਿਰ? ਉੱਥੇ ਸਿਰਫ ਤੁਸੀਂ ਸੱਤ ਜਣੇ ਸੀਗੇ?
ਅਸੀਂ ਸੱਤ ਜਾਣੇ ਸੀ ਉੱਥੇ।
ਹਰ ਸਾਲ ਹੀ ਵਿਸਾਖੀ ਤੇ ਬਿਆਸ ਦਰਿਆ ਦੇ ਵਿੱਚ ਨਹਾਉਣ ਜਾਂਦੇ ਆ?
ਨਹੀਂ, ਹਰ ਸਾਲ ਨਹੀਂ ਗਏ, ਇਸ ਵਾਰ ਹੀ ਗਏ ਸੀ।
ਇਹਨਾਂ ਦੇ ਵਿੱਚ ਦੋ ਸਕੇ ਭਰਾ ਵੀ ਹੈ ਜੀ?
ਹਾਂਜੀ।
ਕੌਣ ਕੌਣ?
ਵਿਸ਼ ਅਰਸ਼ ਅਤੇ ਵਿਸ਼ਾਲ ਸਕੇ ਭਰਾ ਨੇ ਦੋਨੋਂ।
ਦੋ ਸਕੇ ਭਰਾ। ਇਹ ਚਾਰੇ ਦੋਸਤ ਸੀਗੇ?
ਅਸੀਂ ਸਾਰੇ ਫਰੈਂਡ ਸੀ, ਇਹ ਚਾਰੇ ਫਰੈਂਡ ਸੀ ਜੀ, ਸਰਕ ਫਰੈਂਡ ਸਰਕਲ ਸੀ ਇਹਨਾਂ ਦਾ।
ਹਾਂ।
ਹਾਂਜੀ।
ਤੁਹਾਡੇ ਅੱਖਾਂ ਦੇ ਸਾਹਮਣੇ ਹੋਈ ਗੱਲ?
ਸਾਡੇ ਅੱਖਾਂ ਦੇ ਸਾਹਮਣੇ ਹੋਈ ਜੀ। ਹਾਂਜੀ। ਡੁੱਬਦਾ ਪਿਆ ਸੀ ਤਾਂ ਅਰਸ਼ ਨੂੰ ਮੈਂ ਕਿਹਾ ਫੜ ਲਓ, ਇਹ ਅਰਸ਼ ਡੁੱਬਦਾ ਪਿਆ ਢਿੱਡ, ਗੁਰਪ੍ਰੀਤ ਗਿਆ ਉਹਨੂੰ ਬਚਾਉਣ ਇੱਦਾਂ ਪਿੱਛੇ ਗਿਆ ਅਤੇ ਉਹ ਵੀ ਡੁੱਬ ਗਿਆ।
ਹੂੰ।
ਇੱਕ ਵਾਰੀ ਮੈਂ ਅਰਸ਼ ਨੂੰ ਫੜਿਆ ਬਾਂਹ ਤੋਂ, ਛੁੱਟ ਗਈ ਮੇਰੇ ਤੋਂ ਬਾਂਹ, ਮੈਂ ਵੀ ਡੁੱਬ ਚੱਲਾ ਸੀ। ਫਿਰ ਮੈਂ ਨਿਕਲ ਕੇ ਬਾਹਰ ਆਇਆ, ਫਿਰ ਮੈਂ ਰੱਸੀ ਸਿੱਟੀ, ਉਹ ਲੱਭੇ ਨਹੀਂ, ਫਿਰ ਗਾਂਹ ਚੱਲ ਗਏ ਸੀ ਉਹ।
ਤੁਸੀਂ ਛੋਟੇ ਪਾਣੀ 'ਚ ਸੀ, ਉਹ ਅਚਾਨਕ ਵੱਡੇ ਪਾਣੀ ਦੇ ਵਿੱਚ ਚਲੇ।
ਹਾਂਜੀ, ਉਹ ਅਚਾਨਕ ਵੱਡੇ ਪਾਣੀ 'ਚ ਚੱਲ ਗਏ ਸੀ।
ਤੇ ਸਭ ਤੋਂ ਪਹਿਲਾਂ ਅਰਸ਼ ਗਿਆ?
ਅਰਸ਼ ਅਰਸ਼ ਗਿਆ ਸੀ।
ਅੱਛਾ ਜੀ।
ਹਾਂਜੀ।
ਤੇ ਅਰਸ਼ ਨੂੰ ਬਚਾਉਣ ਲਈ ਦੂਜੇ ਗਏ?
ਗੁਰਪ੍ਰੀਤ ਗਿਆ ਸੀ ਅਰਸ਼ ਨੂੰ ਬਚਾਉਣ ਲਈ। ਹਾਂਜੀ।
ਫਿਰ?
ਫਿਰ ਉਹ ਦੋਵੇਂ ਜਸਪਾਲ ਅਤੇ ਦੂਜਾ ਵਿਸ਼ਾਲ ਗਏ ਉਹਨੂੰ ਬਚਾਉਣ।
ਤੇ ਚਾਰਾਂ ਨੂੰ ਤਰਨਾ ਕਿਸੇ ਨੂੰ ਨਹੀਂ ਆਉਂਦਾ ਸੀ?
ਤਰਨਾ ਕਿਸੇ ਨੂੰ ਨਹੀਂ ਆਉਂਦਾ, ਮਾੜੀਆਂ ਮੋਟੀਆਂ ਬਾਹਾਂ ਮਾਰਨੀਆਂ ਆਉਂਦੀਆਂ ਸੀ।
ਹਾਂ, ਤੁਸੀਂ ਮੌਕੇ ਤੇ ਉੱਥੇ ਪਹੁੰਚੇ ਸੀ, ਤੁਹਾਡੇ ਦੋਸਤ ਸੀਗੇ?
ਹਾਂਜੀ ਹਾਂਜੀ ਹਮੇ ਅਸੀਂ ਸੱਤ ਜਣੇ ਸੀ।
ਕਿੰਨੇ ਜਣੇ ਸੀ ਤੁਸੀਂ ਉੱਥੇ?
ਸ ਹਾਂਜੀ।
ਸੱਤ ਜਣੇ ਸੀ ਤੇ ਤਿੰਨ ਜਣੇ ਤੁਸੀਂ ਬਾਹਰ ਸੀਗੇ?
ਹਾਂਜੀ।
ਠੀਕ ਹੈ। ਮਤਲਬ ਅਚਾਨਕ ਜਿਹੜਾ ਪਾਣੀ,
ਅਚਾਨਕ ਪੈਰ ਪਿਆ ਸੀ ਉਹਦਾ ਉੱਤੇ। ਹਾਂਜੀ।
ਡੂੰਘਾ ਪਾਣੀ ਸੀ।
ਹਾਂਜੀ।
ਜਸਪਾਲ ਸਿੰਘ ਮੇਰਾ ਸਗਾ ਭਰਾ ਸੀ ਅਤੇ ਨਹਾਉਣ ਗਏ ਬਿਆਸ ਦਰਿਆ 'ਚ ਅਤੇ ਉੱਥੇ ਜਿੱਦਾਂ ਪੈਰ ਪੂਰ ਤਿਲਕ ਗਿਆ, ਉੱਥੇ ਡੁੱਬ ਗਏ। ਚਾਰ ਜਣੇ ਸੀ, ਜਸਪਾਲ, ਅਰਸ਼, ਸ਼ਾਲੋ ਅਤੇ ਟਿੱਡ ਮੁੰਡਾ ਗੁਰਪ੍ਰੀਤ ਸਿੰਘ।
ਤੇ ਤੁਸੀਂ ਕੋਸ਼ਿਸ਼ ਕੀਤੀ ਬਚਾਉਣ ਦੀ ਆਪਦੇ ਭਰਾ ਨੂੰ?
ਮੈਂ ਸਾਈਡ 'ਤੇ ਹੀ, ਇੱਕ ਇੱਕ ਮੁੰਡਾ ਕਰਨ ਹੁਣੀ ਲਾਗੇ, ਇਹ ਵੀ ਡੁੱਬ ਚੱਲਿਆ, ਇਹਨੂੰ ਇੱਕ ਵਾਰੀ ਮੌਕਾ ਦਿੱਤਾ ਪਾਣੀ ਨੇ, ਆ ਗਿਆ ਉੱਪਰ ਇਹੋ।
ਹੂੰ।
ਅਤੇ ਬਾਅਦ 'ਚੋਂ ਡੁੱਬ ਗਏ। ਬਾਜਾਂ ਬਹੁਤ ਮਾਰੀਆਂ, ਬੇੜੀ ਵਾਲੇ ਲਾਗੇ, ਸੁਣੀ ਨਹੀਂ ਉਹਨਾਂ ਨੇ ਇੱਕ ਵੀ ਆਵਾਜ਼।
ਹੂੰ। ਤੁਹਾਡੇ ਭਰਾ ਦੀ ਮੌਤ ਜਾਂ ਡੁੱਬੇ ਤੁਹਾਡੇ ਅੱਖਾਂ ਦੇ ਸਾਹਮਣੇ ਹੋਏ?
ਮੈਂ ਸਾਈਡ 'ਤੇ ਤੁਹਾਨੂੰ ਦੱਸਣ ਦਿਆਂ, ਮੈਂ ਨਹਾਤਾ ਨਹੀਂ, ਮੈਂ ਰੇਤਾ 'ਚ ਪਰਾਂ ਸੀ, ਇਹੋ ਗਾੜੀ ਗਏ ਸੀ।
ਹੂੰ ਹੂੰ ਹੂੰ। ਅੱਛਾ, ਤੁਸੀਂ ਟੋਟਲ ਕਿੰਨੇ, ਸੱਤ ਜਣੇ ਗਏ ਸੀ?
ਸੱਤ ਜਣੇ ਸੀ, ਹਾਂਜੀ।
ਠੀਕ ਠੀਕ ਹੈ। ਦੋ ਸਕੇ ਭਰਾ ਵੀ ਸੀਗੇ ਜਿਨ੍ਹਾਂ ਦੀ ਮੌਤ ਹੋ ਗਈ ਦੋਨਾਂ ਸਕਿਆਂ ਦੀ?
ਹਾਂਜੀ ਹਾਂਜੀ ਹਾਂਜੀ।
ਠੀਕ।
ਤੁਹਾਡਾ ਬ੍ਰਦਰ ਦਾ ਕੀ ਨਾਂ ਸੀ?
ਜਸਪਾਲ ਸਿੰਘ।
ਉਹਨਾਂ ਦੀ ਡੈੱਡ ਬੋਡੀ ਮਿਲ ਗਈ?
ਹਾਂਜੀ, ਉਹਦੀ ਤਰਸ਼ ਦੀ ਮਿਲ ਗਈ ਆ ਤੇ ਦੋ ਜਣੇ ਲੱਭੇ ਹਲੇ, ਗੁਰਪ੍ਰੀਤ ਤੇ ਸ਼ਾਲੋ।
ਪ੍ਰਸ਼ਾਸਨ ਕਿੰਨੇ ਚਿਰ ਬਾਅਦ ਟੀਮ ਲੈ ਕੇ ਪਹੁੰਚਿਆ?
ਦੋ ਤਿੰਨ ਘੰਟੇ ਬਾਅਦ।
ਦੋ ਤਿੰਨ ਘੰਟੇ ਬਾਅਦ ਮੁੰਡੇ ਆ ਗਏ, ਕਿਸ਼ਨ ਨੇ ਆਪਦਾ ਫੋਨ ਫਾਨ ਲਾਇਆ ਸੀ।
ਤਾਰੂ ਮੁੰਡੇ ਆ ਸਾਡੇ, ਅਸੀਂ ਆਪ ਕੱਢੇ।
ਤਾਰੂ ਮੁੰਡੇ ਉਤਾਰਦੇ ਉਹਨਾਂ ਨੇ ਲੱਭੀਆਂ ਫਿਰ ਦੋ ਡੈੱਡ ਬੋਡੀਆਂ ਕਾਲੂ ਦੀ, ਤਰਸ਼ ਦੀ।
ਪਿੰਡ ਵੱਲੋਂ, ਯਾਨੀ ਕਿ ਪਿੰਡ ਵੱਲੋਂ ਸਾਰਿਆਂ ਨੇ।
ਪਿੰਡ ਵੱਲੋਂ ਆਏ ਸੀ।
ਪਿੰਡ ਵੱਲੋਂ ਲੱਭੇ ਆ,
ਹਾਂਜੀ।
ਹਾਂਜੀ, ਪ੍ਰਸ਼ਾਸਨ
ਪ੍ਰਸ਼ਾਸਨ ਵੱਲੋਂ ਜਾਂ ਡੀਸੀ ਸਾਹਿਬ ਵੱਲੋਂ ਕੋਈ?
ਕੁਛ ਨਹੀਂ ਮਿਲਿਆ।
ਕੁਛ ਨੀ, ਤਿੰਨ ਘੰਟੇ ਬਾਅਦ ਐਂਬੂਲੈਂਸ ਉਰੋਂ ਸ਼ਹਿਰ ਪਹੁੰਚ ਗਈ ਜਦੋਂ ਐਂਬੂਲੈਂਸ ਆਈ।
ਤਿੰਨ ਘੰਟੇ ਬਾਅਦ ਆਏ ਸਾਰੇ।
ਪ੍ਰਸ਼ਾਸਨ ਬਿਲਕੁਲ ਜ਼ੀਰੋ ਆ।